ਇਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਉਮੀਦਵਾਰ ਖੜਾ ਕੀਤਾ, ਜੋ ਕਿ ਪਾਰਲੀਮੈਂਟ ਮੈਂਬਰ ਸੰਜੀਵ ਰਾਜ ਸਭਾ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ, ਤੇ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਜੀ, ਹਾਂ ਹਾਂਜੀ, ਰਾਜ ਸਭਾ ਰਾਜ ਸਭਾ ਦੇ ਮੈਂਬਰ ਨੇ ਸੰਜੀਵ ਅਰੋੜਾ। ਇਹ ਤਾਂ ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਮੇਰਾ ਇਹ ਮੰਨਣਾ ਹੈ, ਮੈਂ ਤੁਹਾਡੇ ਸਾਰਿਆਂ ਨਾਲ ਸਹਿਮਤ ਹਾਂ, ਪਰ ਹਰੇਕ ਬੰਦੇ ਦਾ ਆਪਣਾ ਲਹਿਜਾ ਹੁੰਦਾ, ਆਪਣੀ ਗੱਲ ਕਰਨ ਦਾ ਮਤਲਬ ਹੁੰਦਾ, ਹਰੇਕ ਬੰਦੇ ਦਾ ਆਪਣਾ ਸੋਚਣਾ ਹੁੰਦਾ। ਜਦੋਂ ਸਰਕਾਰ ਹੋਵੇ ਨਾ ਆਮ ਆਦਮੀ ਪਾਰਟੀ ਦੀ, ਜੇ ਸਰਕਾਰ ਹੋਵੇ ਨਾ ਕਾਂਗਰਸ ਦੀ, ਤਾਂ ਜਿਮਨੀ ਚੋਣ ਉਹੀ ਚੋਣ ਉਹੀ ਪਾਰਟੀ ਜਿੱਤਦੀ ਹੁੰਦੀ ਹੈ ਜਿਹਦੀ ਸਰਕਾਰ ਹੋਵੇ।
ਜਿਹੜੀ ਜਿਹੜੀ ਸਰਕਾਰ ਹੋਵੇ।
ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਅੱਜ ਕਾਂਗਰਸ ਦਾ ਉਮੀਦਵਾਰ ਅੱਸੀ ਪਰਸੈਂਟ ਜਿੱਤ ਰਿਹਾ, ਅਕਾਲੀ ਦਲ ਦਾ ਉਮੀਦਵਾਰ ਅੱਸੀ ਪਰਸੈਂਟ ਜਿੱਤ ਰਿਹਾ, ਬੀਜੇਪੀ ਦਾ ਉਮੀਦਵਾਰ ਅੱਸੀ ਪਰਸੈਂਟ ਜਿੱਤ ਰਿਹਾ, ਤਾਂ ਆਮ ਆਦਮੀ ਪਾਰਟੀ ਦਾ ਹੰਡਰਡ ਪਰਸੈਂਟ ਜਿੱਤ ਰਿਹਾ।
ਪਰ ਮੌਕੇ ਤੇ ਜਨਤਾ ਦਾ
ਪਰ ਮੇਰੀ ਗੱਲ ਦਾ ਇਹ, ਸਾਡੀ ਗੱਲ ਦਾ ਇਹ ਵੀ ਨਾ ਸੋਚਿਓ ਵੀ ਲਓ ਜੀ ਅਸੀਂ ਕਹਿ ਦਿੱਤਾ ਤੇ ਜਿੱਤੀ ਗਿਆ ਨਾ, ਕਿਉਂਕਿ ਸਰਕਾਰ ਉਹਦੇ ਮਗਰ ਬੈਠੀ ਹੈ। ਉੱਪਰ ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਦੇ ਸਰਕਾਰ ਦੇ ਬੰਦੇ ਆ, ਉਹਨਾਂ ਨੇ ਜਿੱਤਣਾ ਹੀ ਜਿੱਤਣਾ ਹੈਗਾ। ਤੱਕ ਦੇਖੋ, ਜਦੋਂ ਚੋਣ ਹੁੰਦੀ ਹੈ ਜਾਂ ਲੜਾਈ ਹੁੰਦੀ ਹੈ, ਜੰਗ ਹੁੰਦੀ ਹੈ, ਸਭ ਕੁਝ ਜਾਇਜ਼ ਹੁੰਦਾ ਉਹ 'ਚ, ਠੀਕ ਹੈ ਨਾ? ਇਹੀ ਲੜਾਈ ਹੈ, ਇਹਦੇ ਵਿੱਚ ਚਾਹੇ ਉਹ ਧੱਕੇ ਨਾਲ ਜਿੱਤਣ।
ਹੂੰ
ਦੇਖੋ, ਕੱਲ੍ਹ ਨੂੰ ਇਹਨਾਂ ਨੇ ਦੋਸ਼ ਲਾਣੇ, ਇਹਨਾਂ ਨੇ ਦੂਜੀਆਂ ਪਾਰਟੀਆਂ ਦੋਸ਼ ਲਾਣੇ, ਧੱਕੇ ਨਾਲ ਜਿੱਤ ਲਈ ਜੀ। ਉਹ ਭਾਈ ਧੱਕੇ ਨਾਲ ਜਦੋਂ ਸਰਕਾਰ ਹੈਗੀ ਧੱਕਾ ਕਰੂਗੀ ਨਾ।
ਬਾਕੀ ਜਨ ਬਾਕੀ ਜਨਤਾ ਦਾ ਪਤਾ ਨਹੀਂ ਜੀ, ਕੋਈ ਲਹਿਰ ਕਿੱਧਰ ਨੂੰ ਚਲੇ ਜਾਵੇ।
ਬਾਕੀ ਬਾਕੀ ਦੇਖੋ, ਇਹ ਚਾਰਾਂ ਅਸੀਂ ਚਾਰਾਂ ਦੱਸ ਸਕਦੇ ਹਾਂ ਤਾਂ, ਠੀਕ ਹੈ ਨਾ? ਜਿਹੜੀ ਜਨਤਾ ਨੇ, ਜਿਹੜੀ ਜਨਤਾ ਸੁਣ ਰਹੀ ਹੈ, ਜਿਹੜੀ ਜਨਤਾ ਵੋਟ ਪਾਉਣ ਜਾਊਗੀ ਉੱਥੇ, ਹਾਲਾਂਕਿ ਲੁਧਿਆਣੇ ਸ਼ਹਿਰ ਦੇ ਪੱਛਮੀ ਏਰੀਆ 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 ਇਕੱਲਾ ਉਹਦੀ, ਉਹ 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 ਲੋਕ ਸਮਝਣਗੇ, ਉਹ ਲੋਕ ਦੇਖਣਗੇ ਵੀ ਕਿਹੜਾ ਉਮੀਦਵਾਰ ਵਧੀਆ, ਉਹ ਜਿਤਾਉਣਗੇ, ਚਾਹੇ ਉਹ ਕਾਂਗਰਸ ਦਾ ਜਿਤਾਉਣ, ਚਾਹੇ ਅਕਾਲੀ ਦਲ ਦਾ ਜਿਤਾਉਣ, ਚਾਹੇ ਭਾਜਪਾ ਦਾ ਜਿਤਾਉਣ, ਚਾਹੇ ਆਮ ਆਦਮੀ ਪਾਰਟੀ ਦਾ ਜਿਤਾਉਣ। ਪਰ ਆਮ ਆਦਮੀ ਪਾਰਟੀ ਦਾ ਅੱਜ ਦੀ ਡੇਟ ਦੇ ਵਿੱਚ ਸਰਕਾਰ ਹੋਣ ਕਰਕੇ ਪਲੜਾ ਭਾਰੀ ਹੈਗਾ, ਠੀਕ ਹੈ।
ਠੀਕ।
ਇਹਦਾ ਇਹਦਾ ਇੱਕ ਗੱਲ ਹੋਰ ਵੀ ਹੈਗੀ ਇਹਦੇ ਪਿੱਛੇ, ਜਿਹੜੀ ਲੁਕੀ ਹੋਈ ਗੱਲ ਹੈ, ਜਿਹੜੀ ਪਿਛਲੀ ਗੱਲ ਹੈਗੀ ਆ ਵੀ ਜੇਕਰ ਸੰਜੀਵ ਅਰੋੜਾ ਜੀ ਇਸ ਚੋਣ ਨੂੰ ਜਿੱਤ ਜਾਂਦੇ ਆ ਤੇ ਇਹਨਾਂ ਦੀ ਸੀਟ ਜਿਹੜੀ ਹੈਗੀ ਆ ਰਾਜ ਸਭਾ ਵਾਲੀ ਖਾਲੀ ਹੋ ਜਾਂਦੀ ਹੈ। ਉੱਥੇ ਜਿਹੜੇ ਇਹਨਾਂ ਦੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਮੁੱਖ ਕਨਵੀਨਰ ਕਹਿੰਦੇ ਆਪਾਂ ਉਹਨਾਂ ਨੂੰ, ਜਾਂ ਉਹਨਾਂ ਦਾ ਨਾਮ ਜੋ ਵੀ ਕਹਿ ਲਓ ਤੁਸੀਂ, ਅਰਵਿੰਦ ਕੇਜਰੀਵਾਲ, ਉਹ ਸਿੱਧੇ ਰਾਜ ਸਭਾ ਜਾ ਸਕਦੇ ਆ। ਬਾਕੀ ਇਹ ਜੋੜ ਘਟਾਓ ਦਾ ਮਸੌਦਾ ਹੋਏਗਾ ਵੀ ਉੱਥੇ ਐਮ ਐਲ ਏ ਕਿੰਨੇ ਇਹਨਾਂ ਦੇ ਹੱਕ 'ਚ ਭੁਗਤੇ, ਕਿੰਨੇ ਨਹੀਂ, ਉਹ ਐਮ ਐਲ ਏ ਦੇ ਵੋਟ ਵੋਟ ਗਿਣੀ ਜਾਂਦੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੋਣਾ, ਠੀਕ ਹੈ। ਤੇ ਉਹ ਇਹ ਹੈ ਵੀ ਉਹਨਾਂ ਦਾ ਰਸਤਾ, ਅਰਵਿੰਦ ਕੇਜਰੀਵਾਲ ਜੀ ਦਾ ਰਸਤਾ ਰਾਜ ਸਭਾ ਲਈ ਖੁੱਲ੍ਹ ਸਕਦਾ।
ਹਾਂ, ਕਾਫੀ ਚਰਚਾਵਾਂ 'ਚ ਰਿਹਾ ਇਹ।
ਹਾਲਾਂਕਿ ਅੱਜ ਉਹ ਨਾ ਐਮ ਅੱਜ ਸਿਰਫ ਉਹ ਪਾਰਟੀ ਦੇ ਕਨਵੀਨਰ ਨੇ, ਨਾ ਉਹਨਾਂ ਕੋਲ ਐਮ ਐਲ ਏ ਹੈ, ਨਾ ਕੋਈ ਐਮ ਪੀ ਹੈ, ਨਾ ਕੋਈ ਕੁਛ ਨਹੀਂ ਹੈਗਾ। ਪਰ ਜੇ ਉਹ ਇਹ ਤਾਂ ਹੀ ਤਾਂ ਕੇਜਰੀਵਾਲ ਉਰੇ ਆ ਕੇ ਬੈਠੇ ਆ, ਪਿਛਲੇ ਡੇਢ ਮਹੀਨੇ ਤੋਂ ਲੁਧਿਆਣੇ ਆ ਕੇ ਬੈਠੇ ਆ, ਔਰ ਲੁਧਿਆਣੇ ਹੀ ਸਾਰੀ ਸਰਕਾਰ ਬੈਠੀ ਆ ਕੇ, ਭਗਵੰਤ ਮਾਨ ਤੋਂ ਲੈ ਕੇ
ਅੱਛਾ, ਪੂਰੀ ਸਪੋਰਟ। ਹਾਂ, ਅੱਛਾ, ਤੇ ਉਹ ਦੇਖ ਲਓ, ਪੱਛਮੀ ਚੋਣਾਂ ਹੋ ਰਹੀਆਂ ਕੱਲੀਆਂ, ਉਹ ਦੇਖ ਲਓ ਐ ਲੱਗ ਰਿਹਾ ਜਿਵੇਂ ਕਿ ਅਹ, ਲੁਧਿਆਣੇ ਦੇ ਸ- ਸਾਰੇ ਪਾਸੇ ਚੋਣਾਂ ਹੋ ਰਹੀਆਂ ਜਿਵੇਂ।
ਕਲੀਆਂ ਪੱਛਮੀ ਚੋਣਾਂ ਹੋ ਰਹੀਆਂ ਨੇ, ਪਰ ਇਹ ਸੀਟ ਜਿਹੜੀ ਸੀਟ ਜਿਹੜੀ ਹੈ ਨਾ, ਇਹ ਸੀਟ ਬਹੁਤ ਮਾਇਨੇ ਰੱਖਦੀ ਹੈ।
ਇਹ ਕਾਰਨ ਤੁਸੀਂ ਕਹਿ ਰਹੇ ਹੋ ਹੈਂ?
ਇਹ ਸੀਟ ਅਕਾਲੀ ਦਲ ਦੇ ਲਈ ਮਾਇਨੇ ਰੱਖਦੀ ਹੈ, ਕਿਉਂਕਿ ਉਹਦਾ ਆਪਣਾ ਵਜੂਦ ਖਤਮ ਸ਼ੁਰੂ ਹੋ ਜਾਊਗਾ, ਆਪਣਾ ਖਤਮ ਹੋ ਜਾਊਗਾ।
ਹਰੇਕ ਪਾਰਟੀ ਦਾ ਆਪਣਾ ਆਪਣਾ ਉਹ ਆ।
ਨਹੀਂ ਤਾਂ ਬਿਲਕੁਲ ਜੇ ਜੇ ਅੱਗੇ ਉਹ ਕਹਿਣਾ ਮਤਲਬ ਨੱਬੇ ਪੁਆਇੰਟ ਨੌਂ ਪਰਸੈਂਟ ਤੇ ਹੈ ਤਾਂ ਸੌ ਪਰਸੈਂਟ ਥੱਲੇ ਚਲੇ ਜਾਣਗੇ ਜੇ ਅਕਾਲੀ ਦਲ ਦੀ ਸੀਟ ਹਟ ਜਾਂਦੀ ਹੈ। ਠੀਕ ਹੈ, ਬੀਜੇਪੀ ਦਾ ਵੀ ਇਦਾਂ ਹੀ ਹੈ, ਕਾਂਗਰਸ ਦਾ ਵੀ ਇਦਾਂ ਹੀ ਹੈ, ਆਮ ਆਦਮੀ ਪਾਰਟੀ ਜਿਹੜੀ ਹੈ ਜਿੱਤ ਜਾਂਦੀ ਹੈ ਜੇ ਤਾਂ ਬੱਲੇ ਬੱਲੇ ਹੈ।
ਜੇ ਚਲੋ ਆਪਾਂ ਕਹਿੰਦੇ ਜੇ ਅੱਛਾ ਜੇ ਆਮ ਆਦਮੀ ਪਾਰਟੀ ਹਾਰ ਜਾਂਦੀ ਫਿਰ?
ਫਿਰ ਹਮੇ ਹਰ ਉਹ ਆਪਾਂ ਦੇਖੋ, ਮੈਂ ਤਾਂ ਆਪਾਂ ਤਾਂ ਕਹਿ ਸਕਦੇ ਹਾਂ। ਦੂਜੀ ਗੱਲ ਇਹ ਹੈ ਵੀ ਜੇ ਆਪਾਂ ਉੱਦਾਂ ਉੱਦਾਂ ਲਾਈਏ, ਅਕਾਲੀ ਦਲ ਜਿੱਤ ਜਾਂਦਾ ਜਾਂ ਜਾਂ ਕਾਂਗਰਸ ਜਿੱਤ ਜਾਂਦਾ ਜਾਂ ਭਾਜਪਾ ਜਿੱਤ ਜਾਂਦੀ ਹੈ।
ਹਾਂ,
ਪਰ ਜਿੱਥੇ ਤੱਕ ਲੋਕਾਂ ਦਾ ਹੀ ਅਸੀਂ ਲੋਕਾਂ ਨਾਲ ਵੀ ਗੱਲ ਕੀਤੀ ਆ, ਤੁਹਾਡੇ ਜਿੰਨੇ ਵੀ ਉਸ ਪੱਛਮੀ ਦੇ ਪੱਛਮੀ ਦੇ ਜਿਹੜੇ ਪੱਛਮੀ ਦੇ ਜਿਹੜੇ ਵੋਟਰ ਹੈਗੇ ਆ, ਉਹਨਾਂ ਨਾਲ ਵੀ ਗੱਲ ਕੀਤੀ ਆ, ਉਹਨਾਂ ਦਾ ਵੀ ਹਲੇ ਮੂੰਹ ਕੋਈ ਨਹੀਂ ਖੋਲ ਕੇ ਰਾਜੀ, ਕੋਈ ਦੱਸ ਕੇ ਰਾਜੀ ਨਹੀਂ, ਔਰ ਦੱਸਣਾ ਚਾਹੀਦਾ ਵੀ ਨਹੀਂ ਹੈਗਾ।
ਸਰਵੇ, ਸਾਡੇ ਸਰਵੇ ਦੇ ਹਿਸਾਬ ਨਾਲ। ਬਾਕੀ ਹਾਂ
ਜੋ ਅੱਜ ਦੇ ਡੇਟ ਦੇ ਹਿਸਾਬ ਨਾਲ, ਅੱਜ ਦੇ ਅੱਜ ਦੇ ਸਟੇਟ ਕੀ ਮਤਲਬ ਵੋਟਰ ਨੂੰ ਕਦੇ ਨਹੀਂ ਆਪਾਂ ਪਛਾਣ ਸਕਦੇ ਕਿ ਵੋਟਰ ਕਿੱਧਰ ਵੋਟ ਪਾਊਗਾ।
ਹੂੰ ਹੂੰ ਹਾਂ, ਬਿਲਕੁਲ ਸਹੀ ਆ।
ਠੀਕ ਹੈ ਨਾ? ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਬੋਰੀਆਂ ਨੋਟਾਂ ਸਿੱਟ ਦਿਓ, ਜਿਸ ਬੰਦੇ ਨੇ ਵੋਟ ਪਾਉਣੀ ਹੈ ਅਕਾਲੀ ਦਲ, ਉਹਨੇ ਅਕਾਲੀ ਦਲ ਨੂੰ ਹੀ ਪਾਉਣੀ ਆ, ਜਿਹਨੇ ਕਾਂਗਰਸ ਨੂੰ ਪਾਉਣੀ ਹੈ ਕਾਂਗਰਸ ਨੂੰ ਹੀ ਪਾਉਣੀ ਆ, ਜਿਹਨੇ ਆਮ ਆਦਮੀ ਪਾਰਟੀ ਨੂੰ ਪਾਉਣੀ ਉਹਨੇ ਆਮ ਆਦਮੀ ਪਾਰਟੀ ਨੂੰ ਪਾਉਣੀ ਹੈ, ਜਿਹਨੇ ਭਾਜਪਾ ਨੂੰ ਪਾਉਣੀ ਹੈ ਭਾਜਪਾ ਨੂੰ ਪਾਉਣੀ ਹੈ। ਪਰ ਜਿਹੜੀ ਦੋ ਤਿੰਨ ਪਰਸੈਂਟ ਜਿਹੜੀ ਸਾਇਲੈਂਟ ਵੋਟ ਹੁੰਦੀ ਹੈ, ਜਿੱਧਰ ਉਹ ਭੁਗਤ ਗਈ ਉਹ ਬੰਦਾ ਜਿੱਤ ਗਿਆ, ਬਸ। ਇਹ ਤਾਂ ਹਰ ਵੋਟ ਤੇ ਇੱਦਾਂ ਹੁੰਦਾ, ਹਰ ਰਾਜਨੀਤੀ 'ਚ ਇੱਦਾਂ ਹੀ ਹੁੰਦਾ।